ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਸਾਲਾਨਾ ਜੋੜ ਮੇਲੇ ਤੇ ਇਕੱਤਰ ਹੋਏ ਆਂ। ਇੱਕ ਅਜਿਹੇ ਮੇਲੇ ਤੇ ਤੁਹਾਨੂੰ ਮਨ ਕਰਕੇ ਲੈ ਜਾਵਾਂ ਜਿੱਥੇ ਬਹੁਤ ਵੱਡਾ ਇਕੱਠ ਮਹਾਰਾਜ ਨੇ ਸੱਦਿਆ ਸੀ। ਆਓ ਮਨ ਕਰਕੇ ਤੁਹਾਨੂੰ ਅਨੰਦਪੁਰ ਸਾਹਿਬ ਲੈ ਚੱਲਾਂ। ਇੱਕ ਕਵਿਤਾ ਹੈ ਚਮਨ ਜੀ ਦੀ, ਉਹ ਤੁਹਾਡੇ ਸਨਮੁਖ ਪੇਸ਼ ਹੈ। ਬੜੀ ਸੌਖੀ ਜਿਹੀ ਪੰਜਾਬੀ ਹੈ ਸਾਧ ਸੰਗਤ, ਬਿਲਕੁਲ ਤੁਸੀਂ ਨਾਲ ਹੀ ਰਹਿਣਾ, ਬਿਲਕੁਲ ਇੱਕ ਡਰਾਮੇ ਦੀ ਵਾਂਗੂ ਤੁਹਾਡੇ ਨਾਲ ਹੋਣਾ ਹੈ। ਇਸ ਤੋਂ ਪਹਿਲਾਂ ਕਿ ਬੀਬੀਆਂ ਕੀਰਤਨ ਸ਼ੁਰੂ ਕਰਨ, ਆਪਾਂ ਇੱਕ ਕਵਿਤਾ ਜਿਹੜੀ ਉਹ ਤੁਹਾਡੇ ਨਾਲ ਸਾਂਝ ਕਰ ਲਈਏ। ਦਿਨ ਹੈ ਵਿਸਾਖੀ ਦਾ ਤੇ ਚਾਵਾਂ ਭਰੀ ਲਹਿਰ ਹੈ, ਵਹੁਟੀ ਵਾਂਗੂ ਸੱਜਿਆ ਅਨੰਦਪੁਰ ਸ਼ਹਿਰ ਹੈ। ਦੂਰੋਂ ਦੂਰੋਂ ਚੱਲ ਲੋਕ ਮੇਲੇ ਉੱਤੇ ਆਏ ਆ, ਨਵੇਂ ਨਵੇਂ ਲੀੜੇ ਅੱਜ ਸਾਰਿਆਂ ਨੇ ਪਾਏ ਆ। ਕਈ ਕਈ ਦਿਨ ਹੋ ਗਏ ਕਈਆਂ ਡੇਰੇ ਇੱਥੇ ਲਾਏ ਆ, ਪੰਜ ਪੰਜ ਬੱਚੇ ਨਾਲ ਆਪਣੇ ਲਿਆਏ ਆ। ਕਈਆਂ ਉਹ ਸੋਚਿਆ ਵਾ, ਹੱਸਣਾ ਜ਼ਿੰਦਗੀ ਹੈ ਸਾਧ ਸੰਗਤ, ਹੱਸਾਂਗੇ ਸਾਰਾ ਜੱਗ ਸਾਡੇ ਨਾਲ ਹੱਸੇਗਾ, ਰੋਵਾਂਗੇ ਤੇ ਇਕੱਲੇ ਬਹਿ ਕੇ ਰੋਣਾ ਪਵੇਗਾ। ਨਾਲੇ ਗੁਰੂ ਸਾਹਿਬ ਸਾਨੂੰ ਹੱਸਣ ਲਈ ਛੱਡ ਕੇ ਗਏ, ਨਾ ਕਿ ਰੋਣ ਲਈ। ਕਈਆਂ ਉਹ ਸੋਚਿਆ ਵਾ ਬਈ ਮੇਲੇ ਉੱਤੇ ਜਾਵਾਂਗੇ, ਹੋਰ ਨਹੀਂ ਤੇ ਲੰਗਰਾਂ ਚੋਂ ਰੋਟੀਆਂ ਹੀ ਖਾਵਾਂਗੇ। ਬੁੱਢੀਆਂ ਤੇ ਬੁੱਢੇ ਬਈ ਨੱਬੇ ਨੱਬੇ ਸਾਲ ਦੇ ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ। ਖਾਂਦੇ ਆ ਬ੍ਰਾਹਮਣ ਸ਼ਰਾਧ ਜਿੱਦਾਂ ਘਿਓ ਦਾ, ਸੋਚਦੇ ਆ ਖਾਵਾਂਗੇ ਕੜਾਹ ਦੇਸੀ ਘਿਓ ਦਾ। ਥਾਲਾਂ 'ਚ ਸਜਾਈਆਂ ਹਲਵਾਈਆਂ ਮਠਿਆਈਆਂ ਨੇ, ਥਾਲਾਂ 'ਚ ਸਜਾਈਆਂ ਹਲਵਾਈਆਂ ਮਠਿਆਈਆਂ ਨੇ, ਲੱਡੂ ਪੇੜੇ ਬੂੰਦੀਆਂ ਜਲੇਬ ਬਾਲੂ ਸ਼ਾਹੀਆਂ ਨੇ। ਰਿੱਝ ਰਿਹਾ ਦਾਲਾ ਤੇ ਕਿਤੇ ਫੁਲਕੇ ਪਏ ਨੇ ਪੱਕਦੇ, ਲੰਗਰਾਂ 'ਚ ਬੈਠੇ ਲੋਕ ਰੱਜ ਰੱਜ ਛਕਦੇ। ਬਈ ਲੰਗਰਾਂ ਦੇ ਵਿੱਚ ਨਹੀਂ ਉਹ ਭੇਦ ਕਿਸੇ ਬਾਤ ਦਾ, ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ ਜਾਤ ਦਾ, ਇੱਥੇ ਨਹੀਂ ਖਿਆਲ ਕੋਈ ਉੱਚੀ ਨੀਵੀਂ ਜਾਤ ਦਾ। ਕਈ ਪੰਡਾਲ ਦੇ ਪਿੱਛੇ ਬੈਠੇ ਸੀ ਇਸ ਤਰ੍ਹਾਂ ਸੰਗ ਕੇ, ਝੱਗੇ ਜਿੰਨਾ ਪਾਏ ਆ ਗੁਆਂਢੀਆਂ ਤੋਂ ਮੰਗ ਕੇ। ਕਈ ਇੱਥੇ ਆਉਂਦੇ ਬਸ ਮੇਲਾ ਗੇਲਾ ਜਾਣ ਕੇ, ਕੱਢਦੇ ਆ ਕੁੱਖਾਂ ਫੇਰ ਲੰਗਰਾਂ 'ਚ ਆਣ ਕੇ। ਪਰ ਗੁਰੂ ਘਰ ਵਿੱਚ ਨਹੀਂ ਉਹ ਘਾਟਾ ਕਿਸੇ ਗੱਲ ਦਾ, ਗੁਰੂ ਕਾ ਲੰਗਰ ਇੱਥੇ ਦਿਨੇ ਰਾਤ ਚੱਲਦਾ। ਨਾ ਕੋਈ ਇੱਥੇ ਨੀਵਾਂ ਏ, ਨਾ ਕੋਈ ਇੱਥੇ ਉੱਚਾ ਏ, ਇੱਥੇ ਤਾਂ ਕਬੂਲ ਹੁੰਦਾ ਦਿਲੋਂ ਜਿਹੜਾ ਸੁੱਚਾ ਏ। ਜਿਹੜਾ ਬੰਦਾ ਦਿਲ ਵਿੱਚ ਰੱਖਦਾ ਕਰੂਰਤਾਂ, ਇਹੋ ਜਿਹੇ ਬੰਦੇ ਦੀਆਂ ਇੱਥੇ ਨਹੀਂ ਜ਼ਰੂਰਤਾਂ। ਪਿਆਰਾਂ ਵਾਲਾ ਦੀਪਕ ਹਮੇਸ਼ਾ ਹੀ ਇੱਥੇ ਜਗਦਾ, ਹਰ ਸਾਲ ਇਸੇ ਤਰ੍ਹਾਂ ਮੇਲਾ ਇੱਥੇ ਲੱਗਦਾ। ਐਤਕਾਂ ਵੀ ਮੇਲੇ ਦੀਆਂ ਰੌਣਕਾਂ ਨੇ ਭਾਰੀਆਂ, ਪਰ ਦੂਜੇ ਪਾਸੇ ਹੁੰਦੀਆਂ ਨੇ ਹੋਰ ਹੀ ਤਿਆਰੀਆਂ। ਥੋੜੀ ਜਿਹੀ ਥਾਵੇਂ ਇੱਕ ਸਜਿਆ ਪੰਡਾਲ ਹੈ, ਸਜੇ ਹੋਏ ਪੰਡਾਲ ਦੀ ਤਿਆਰੀ ਵੀ ਕਮਾਲ ਹੈ। ਚਾਨਣੀ ਦੇ ਲਾਗੇ ਇੱਕ ਥੜਾ ਬਣਵਾਇਆ ਵਾ, ਥੜੇ ਲਾਗੇ ਛੋਟਾ ਜਿਹਾ ਤੰਬੂ ਇੱਕ ਲਾਇਆ ਵਾ। ਅੱਜ ਮਹਾਰਾਜ ਦੀ ਨਿਰਾਲੀ ਜਿਹੀ ਸ਼ਾਨ ਹੈ, ਉਹਨਾਂ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਹੈ, ਲਾਲ ਸੂਹੀਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਹੈ, ਅੱਜ ਚੰਨ ਜਿਹੇ ਮੁਖੜੇ ਤੇ ਹੋਰ ਹੀ ਜਲਾਲ ਹੈ। ਆਣ ਦਸ਼ਮੇਸ਼ ਪਿਤਾ ਥੜੇ ਉੱਤੇ ਖੜਿਆ, ਤੰਬੂ ਵਿੱਚੋਂ ਆਣ ਕੇ ਸਟੇਜ ਉੱਤੇ ਛੜੇ ਚੜ੍ਹਿਆ, ਲਾਲ ਸੂਹੀਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਹੈ, ਅੱਜ ਚੰਨ ਜਿਹੇ ਮੁਖੜੇ ਤੇ ਹੋਰ ਹੀ ਜਲਾਲ ਹੈ। ਪਹਿਲਾਂ ਕਿਰਪਾਨ ਤਾਈਂ ਹੱਥ ਵਿੱਚ ਤੋਲਿਆ, ਸ਼ੇਰ ਵਾਂਗੂ ਗੱਜ ਕੇ ਦਾਤਾਰ ਏਦਾਂ ਬੋਲਿਆ। ਕੀ ਕਿਹਾ ਪਾਤਸ਼ਾਹ ਨੇ? ਉੱਠੋ ਇੱਕ ਲਾਲ ਮਾਈ ਦਾ, ਮੇਰੀ ਕਿਰਪਾਨ ਨੂੰ ਹੈ ਸਿਰ ਇੱਕ ਚਾਹੀਦਾ। ਚੰਡਕਾ ਦਾ ਰੂਪ ਹੈ ਤੇ ਖੂਨ ਦੀ ਤਿਹਾਈ ਆ, ਕਹਿੰਦੀ ਮੇਰੀ ਕਿਸੇ ਨਾ ਪਿਆਸ ਨਾ ਬੁਝਾਈ ਆ। ਦੇਵੀ ਦਾ ਸਰੂਪ ਇਹ ਕਿਰਪਾਨ ਪਈ ਮੰਗਦੀ, ਕਿਸੇ ਇਨਸਾਨ ਦੀ ਹੈ ਜਾਨ ਪਈ ਮੰਗਦੀ। ਸੋਚਦੇ ਸੀ ਕਈ ਵੀ ਅੱਜ ਗੁਰਾਂ ਨੂੰ ਕੀ ਹੋਇਆ ਵਾ, ਭਲਾ ਕੋਈ ਬੰਦਾ ਜਾਣ ਕੇ ਵੀ ਮੋਇਆ ਆ ਵੀ ਆਪੇ ਹੀ ਮਰ ਜਾਏ। ਮੂੰਹਾਂ ਵਿੱਚੋਂ ਇਹੋ ਗੱਲ ਸੁਣਦੀ ਸੀ ਸਭ ਦੇ, ਅੱਜ ਦੇਵੀ ਨੂੰ ਚੜਾਉਣੇ ਆ ਤੇ ਬੱਕਰੇ ਨਹੀਂ ਲੱਭਦੇ ਵੀ ਉਹਨੂੰ ਖੁਸ਼ ਕਰ ਦਿਓ। ਕਿੰਨਾ ਸਾਰਾ ਸਮਾਂ ਜਦੋਂ ਇਸ ਤਰ੍ਹਾਂ ਲੰਘਿਆ, ਇੰਨੇ ਨੂੰ ਗੁਰੂ ਸਾਹਿਬ ਦੂਜਾ ਸਿਰ ਮੰਗਿਆ। ਲਹੂ ਨਾਲ ਭਿੱਜੀ ਹੋਈ ਕਿਰਪਾਨ ਤਾਈਂ ਤਾਣ ਕੇ ਗੁਰਾਂ ਫੇਰ ਆਖਿਆ ਸਟੇਜ ਲਾਗੇ ਆਣ ਕੇ, ਕੀ ਕਿਹਾ ਪਾਤਸ਼ਾਹ ਨੇ? ਉੱਠੋ ਇੱਕ ਹੋਰ ਜਿਹੜਾ ਗੁਰੂ ਦਾ ਪਿਆਰਾ ਏ, ਇੱਕ ਸੀਸ ਨਾਲ ਸਾਡਾ ਹੋਇਆ ਨਾ ਗੁਜ਼ਾਰਾ ਏ, ਇੱਕ ਸੀਸ ਨਾਲ ਸਾਡਾ ਹੋਇਆ ਨਾ ਗੁਜ਼ਾਰਾ ਏ। ਲਹੂ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਡਰ ਗਏ ਲੋਕੀ ਵੀ ਇਹ ਕੀ ਹੋ ਗਿਆ। ਲਹੂ ਨਾਲ ਭਿੱਜੀ ਹੋਈ ਵੇਖ ਤਲਵਾਰ ਨੂੰ ਨੀਵੇਂ ਨੀਵੇਂ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ। ਬੈਠੇ ਸੀ ਸ਼ੌਕੀਨ ਜਿਹੜੇ ਲੰਗਰਾਂ ਦੀ ਦਾਲ ਦੇ, ਹੌਲੀ ਹੌਲੀ ਤੁਰੀ ਜਾਣ ਧੋਤੀਆਂ ਸੰਭਾਲਦੇ। ਆਖਦੇ ਸੀ ਕਈ ਆ ਕੀ ਕਹਿਰ ਵਰਤਾਤਾ, ਲੋਹੜਾ ਆਇਆ ਗੁਰਾਂ 'ਚ ਬੰਦਾ ਹੀ ਝਟਕਾਤਾ। ਚਾਰ ਪੰਜ ਮਸੰਦ ਨੱਠੇ ਜੇ ਮਾਤਾ ਕੋਲ ਜਾ ਕੇ, ਮਾਤਾ ਗੁਜਰੀ ਕੋਲ ਕਹਿਣ ਲੱਗੇ ਮਾਤਾ ਨੂੰ ਏਦਾਂ ਥਥਲਾ ਕੇ, ਮਾਤਾ ਗੁਰੂ ਸਾਹਿਬ ਚੰਡਕਾ ਦਾ ਰੂਪ ਧਾਰੀ ਜਾਂਦੇ ਆ, ਉਹ ਨੰਗੀ ਕਿਰਪਾਨ ਨਾਲ ਬੰਦੇ ਹੀ ਮਾਰੀ ਜਾਂਦੇ ਆ। ਮਾਤਾ ਉਹਨਾਂ ਦੋ ਸਿਰ ਵੱਢੇ ਤੇ ਹਾਲੀ ਹੋਰ ਕਹਿੰਦੇ ਵੱਢਣਾ, ਮਾਤਾ ਸ਼ਾਮ ਤੀਕ ਉਹਨਾਂ ਜੀਂਦਾ ਕੋਈ ਨਹੀਂ ਛੱਡਣਾ ਆ, ਕਿਸੇ ਤਰ੍ਹਾਂ ਉਹਨਾਂ ਕੋਲੋਂ ਸਿੱਖਾਂ ਨੂੰ ਬਚਾ ਦਿਓ, ਛੇਤੀ ਨਾਲ ਪੋਤਰੇ ਨੂੰ ਗੱਦੀ ਤੇ ਬਿਠਾ ਦਿਓ।
ਲੋਕ ਵੇਖ ਵੇਖ ਕੇ ਹੈਰਾਨ ਹੋਈ ਜਾਂਦੇ ਸੀ, ਹਰ ਵਾਰ ਸਿੱਖ ਨੂੰ ਉਹ ਉਦਾਂ ਹੀ ਝਟਕਾਉਂਦੇ ਸੀ। ਕੋਈ ਕਿਸੇ ਪਾਸੇ ਤੇ ਕੋਈ ਕਿਸੇ ਪਾਸੇ ਛਹਿ ਗਿਆ, ਟਾਵਾਂ ਟਾਵਾਂ ਬੰਦਾ ਹੀ ਦੀਵਾਨ ਵਿੱਚ ਰਹਿ ਗਿਆ। ਪਰ ਸਿਦਕਾਂ ਦੇ ਰੰਗ ਸੀ ਜਿਨ੍ਹਾਂ ਖੂਨ ਨਾਲ ਚਿੱਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿੱਤਰੇ। ਛੇਵੀਂ ਵਾਰ ਲੋਕਾਂ ਨੇ ਅਜੀਬ ਰੰਗ ਤੱਕਿਆ, ਗੁੱਗ ਮੁੱਗ ਹੋ ਗਈ, ਕੋਈ ਬੋਲ ਵੀ ਨਾ ਸਕਿਆ। ਹੁਣ ਪੰਜਾਂ ਪਿਆਰਿਆਂ 'ਚ ਨਵੀਂ ਜਿੰਦ ਪਾ ਕੇ, ਪੰਜ ਪੰਜ ਘੁੱਟਾਂ ਹਰ ਇੱਕ ਨੂੰ ਛਕਾ ਕੇ, ਹੁਣ ਗੁਰੂਦੇਵ ਸਟੇਜ ਉੱਤੇ ਆਏ ਆ, ਉਹੀ ਪੰਜ ਸਿੰਘ ਨਾਲ ਆਪਣੇ ਲਿਆਏ ਆ। ਵੱਖਰਾ ਹੀ ਰੰਗ ਤੇ ਉਹਨਾਂ ਦਾ ਵੱਖਰਾ ਹੀ ਰੂਪ ਹੈ, ਬਾਜਾਂ ਵਾਲੇ ਵਾਂਗੂ ਹਰ ਇੱਕ ਦਾ ਸਰੂਪ ਹੈ। ਚਿਹਰਿਆਂ ਤੇ ਨੂਰ ਜਿਵੇਂ ਕੋਈ ਦਰਵੇਸ਼ ਨੇ, ਜਾਪਦੇ ਖਲੋਤੇ ਮਾਨੋ ਛੇ ਦਸ਼ਮੇਸ਼ ਨੇ। ਵੱਖਰਾ ਹੀ ਰੰਗ ਤੇ ਉਹਨਾਂ ਦੀਆਂ ਵੱਖਰੀਆਂ ਨੁਹਾਰਾਂ ਨੇ, ਸਾਰਿਆਂ ਦੇ ਸਿਰੀ ਇੱਕੋ ਜਿਹੀਆਂ ਦਸਤਾਰਾਂ ਨੇ, ਗਲਾਂ ਵਿੱਚ ਗਾਤਰੇ ਤੇ ਹੱਥੀਂ ਕਿਰਪਾਨਾਂ ਨੇ, ਦਸ਼ਮੇਸ਼ ਵਾਂਗਰਾਂ ਅਜੀਬ ਜਿਹੀਆਂ ਸ਼ਾਨਾਂ ਨੇ। ਸੋਚਦੇ ਸੀ ਕਈ ਵੀ ਆਪਾਂ ਕਾਹਨੂੰ ਛਹਿ ਗਏ, ਇਹਨਾਂ ਪੰਜਾਂ ਨਾਲੋਂ ਪਿੱਛੇ ਆਪਾਂ ਕਾਹਨੂੰ ਰਹਿ ਗਏ। ਉਹਨਾਂ ਕਤਾਰਾਂ ਬਣਾ ਲੀਆਂ, ਇੱਕ ਪਿੱਛੇ ਦੂਜਾ ਪੱਲਾ ਗਲ ਵਿੱਚ ਪਾ ਕੇ ਕਹਿਣ ਲੱਗੇ ਦਾਤੇ ਨੂੰ ਸਟੇਜ ਲਾਗੇ ਆ ਕੇ, ਆ ਕਲਗੀਆਂ ਵਾਲਿਆ, ਆ ਅਸਾਂ ਵੀ ਸੀਸ ਭੇਟ ਆਪ ਦੀ ਚੜਾਉਣਾ ਆ, ਹੈਂ, ਅਸੀਂ ਇਹਨਾਂ ਸਿਰਾਂ ਦਾ ਅਚਾਰ ਥੋੜ੍ਹੀ ਪਾਉਣਾ ਆ, ਹੈਂ। ਆ ਅੱਗੋਂ ਲਾਮਾ ਦਿੰਦੇ ਆ, ਮਹਾਰਾਜ ਫੇਰੇ ਤੁਸੀਂ ਮੁੜ ਕੇ ਪਾਇਓ ਹੀ ਨਹੀਂ, ਪੰਜ ਵਾਰੀ ਆਏ ਤੇ ਛੇਵੀਂ ਵਾਰੀ ਆਏ ਹੀ ਨਹੀਂ, ਜੇ ਆ ਜਾਂਦੇ ਤੇ ਅਸੀਂ ਵੀ ਗਾਂਹ ਹੋ ਜਾਂਦੇ। ਇਹਨਾਂ ਪੰਜਾਂ ਵਾਲਾ ਰੂਪ ਸਾਡਾ ਵੀ ਬਣਾ ਦਿਓ, ਆ ਰੋਡੇ ਮੋਢੇ ਸਿਰ ਸਾਡੇ ਧੜਾਂ ਉੱਤੋਂ ਲਾਹ ਦਿਓ। ਮੁਗਲਾਂ ਦੇ ਹੁਣ ਅਸੀਂ ਬਣਾਂਗੇ ਜਵਾਤਰੇ, ਆ ਲਾਹ ਦਿਓ ਜਨੇਊ ਤੇ ਪਾ ਦਿਓ ਸਾਡੇ ਗਾਤਰੇ। ਬੋਲੇ ਗੁਰਦੇਵ, ਤੁਸੀਂ ਠੀਕ ਹੀ ਸਾਰੇ ਕਹਿੰਦੇ ਹੋ, ਸਾਰਾ ਹੀ ਮੈਨੂੰ ਪਤਾ, ਤੁਸੀਂ ਕਾਹਲੇ ਕਾਹਨੂੰ ਪੈਂਦੇ ਹੋ। ਇਹ ਜੋ ਕਿਰਪਾਨ ਹੈ ਤੇ ਭਗੌਤੀ ਜਿਹਨੂੰ ਜਾਤਾ ਹੈ, ਇਹੋ ਸਾਡੀ ਦੇਵੀ ਹੈ ਤੇ ਇਹੋ ਸਾਡੀ ਮਾਤਾ ਹੈ। ਇਸੇ ਕਿਰਪਾਨ ਨਾਲ ਮਹਾਰਾਜ ਆਖਣ ਲੱਗੇ, ਇਸੇ ਕਿਰਪਾਨ ਨਾਲ ਮੈਂ ਪੰਥ ਖਾਲਸਾ ਸਜਾਵਾਂਗਾ, ਇਸੇ ਨਾਲ ਗਿੱਦੜਾਂ ਤੋਂ ਸ਼ੇਰ ਮੈਂ ਬਣਾਵਾਂਗਾ। ਹੋਵੇਗਾ ਅਨੋਖਾ ਆ ਵਿੱਚ ਕਿਸੇ ਦੇ ਨਾ ਰਲੇਗਾ, ਜ਼ਾਲਮਾਂ ਦੇ ਸਿਰ ਜਿਹੜਾ ਪੈਰਾਂ ਥੱਲੇ ਮਲੇਗਾ। ਆ ਅੱਜ ਤੀਕ ਸਿੱਖ ਆਜੋ ਜਾਂਦਾ ਨਹੀਂ ਸੀ ਸਿਆਣਿਆ, ਲੱਖਾਂ ਵਿੱਚ ਇੱਕ ਹੁਣ ਜਾਊਗਾ ਪਛਾਣਿਆ।
ਐਸਾ ਫਿਰ ਗੁਰਾਂ ਨੇ ਆ ਸਜਾਇਆ ਪੰਥ ਖਾਲਸਾ, ਵੱਖਰੇ ਹੀ ਰੋਹ ਵਿੱਚ ਆਇਆ ਪੰਥ ਖਾਲਸਾ। ਆ ਸਵਾ ਸਵਾ ਲੱਖ ਨਾਲ ਮੈਂ ਇੱਕ ਨੂੰ ਲੜਾਵਾਂਗਾ, ਆਪਣਾ ਗੋਬਿੰਦ ਸਿੰਘ ਨਾਮ ਤਾਂ ਕਹਾਵਾਂਗਾ। ਆ ਖਾਲਸੇ ਦੀ ਚਮਨ ਆਜੋ ਪਿਆਰੀ ਤਸਵੀਰ ਹੈ, ਅਖੰਡੇ ਅਤੇ ਬਾਟੇ ਵਾਲੇ ਪਾਣੀ ਦੀ ਤਸੀਰ ਹੈ, ਪਾਣੀ ਦੀ ਤਸੀਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।